ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਆਪਾਂ ਤੁਹਾਡੇ ਵਾਸਤੇ ਅੱਜ ਜਿਹੜੇ ਸੂਟ ਲੈ ਕੇ ਆਏ ਆ, ਕੋਟਨ ਦੇ ਸੂਟ ਲੈ ਕੇ ਆਏ, ਵਿਦ ਦੁਪੱਟਾ ਸੂਟ ਰਹਿਣਗੇ ਜੀ। ਠੀਕ ਹੈ ਜੀ, ਵਿਰਾਸਤ ਦੇ ਰਹਿਣਗੇ ਤੇ ਕਾਵਿਆ ਵਰਕ ਦੇ ਸੂਟ ਰਹਿਣ ਵਾਲੇ ਆ। ਦੁਪੱਟਾ ਸੂਟ ਬਹੁਤ ਹੀ ਸੋਹਣੇ ਜਿਹੇ ਸੂਟ ਰਹਿਣ ਵਾਲੇ ਆ। ਬਿਲਕੁਲ ਪਿਓਰ ਕਾਟਨ ਸਟੱਫ ਹੋਊਗਾ ਜੀ, ਬਿਲਕੁਲ ਪਿਓਰ ਕਾਟਨ, ਕਿਸੇ ਤਰ੍ਹਾਂ ਦਾ ਮਿਕਸ ਸਟੱਫ ਨਹੀਂ ਹੋਣਾ ਇਹਦੇ ਵਿੱਚ। ਸਭ ਤੋਂ ਪਹਿਲਾਂ ਭੈਣਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਕਰੋ ਸਬਸਕ੍ਰਾਈਬ। ਜੋ ਨਵੇਂ ਆ ਮੇਰੇ ਚੈਨਲ ਤੇ, ਚੈਨਲ ਨੂੰ ਪਹਿਲਾਂ ਸਬਸਕ੍ਰਾਈਬ ਕਰ ਲਓ। ਐਦਾਂ ਦੇ ਸੋਹਣੇ ਸੂਟ ਲੈਣ ਦੀ ਸਾਡੇ ਕੋਲੋਂ ਬੁਟੀਕ ਵਰਕ ਦੇ ਦੁਪੱਟਾ ਸੂਟ, ਫੈਂਸੀ ਸੂਟ, ਸਭ ਤਰ੍ਹਾਂ ਦਾ ਸਟਾਕ ਹੁੰਦਾ ਜੀ। ਐਦਾਂ ਦੇ ਸੂਟ ਲੈਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਲਓ ਜੀ, ਪਹਿਲਾ ਸੂਟ ਮੈਂ ਚੈੱਕ ਕਰਵਾ ਦਾਂ ਜੀ। ਠੀਕ ਹੈ ਜੀ, ਇੰਸਟਾ ਤੇ ਵੀ ਸਾਡਾ ਪੇਜ ਆ ਜੀ, ਤੁਸੀਂ ਉਸ ਤੇ ਸਾਨੂੰ ਫੋਲੋ ਕਰ ਸਕਦੇ ਹੋ। ਲਓ, ਪਹਿਲਾ ਸੂਟ ਚੈੱਕ ਕਰੋ ਜੀ, ਵਿਰਾਸਤ ਦਾ ਰਹੂਗਾ ਜੀ ਪਹਿਲਾ ਸੂਟ। ਠੀਕ ਹੈ ਜੀ, ਵਿਰਾਸਤ ਦਾ ਰਹਿਣ ਵਾਲਾ, ਬਿਲਕੁਲ ਪਿਓਰ ਕਾਟਨ ਹੈ ਜੀ। ਲਓ, ਇਹ ਵਾਲੀ ਮਿਲੂਗੀ ਤੁਹਾਨੂੰ ਬਾਟਮ, ਐਦਾਂ ਦੀ ਬਾਟਮ ਦਾ ਡਿਜ਼ਾਈਨ ਰਹਿਣਾ। ਨੈਕ ਟਾਈ ਬਣੀ ਹੋਈ ਹੈ, ਬਹੁਤ ਹੀ ਪਿਆਰੀ ਜੀ ਨੈਕ ਟਾਈ ਬਣੀ ਹੋਈ ਹੈ, ਦੇਖ ਸਕਦੇ ਹੋ, ਸਕਿਨ ਬੇਸ ਤੇ ਆਊਗਾ। ਠੀਕ ਹੈ ਜੀ, ਇਸ ਕਲਰ ਦੇ ਸਾਡੇ ਕੋਲੋਂ ਲੈ ਸਕਦੇ ਹੋ, ਤਿੰਨ ਚਾਰ ਸੂਟ ਲੈ ਸਕਦੇ ਹੋ ਸੇਮ ਕਲਰ ਦੇ। ਲਓ ਜੀ, ਇਹਦੇ ਨਾਲ ਦੁਪੱਟਾ ਮੈਂ ਤੁਹਾਨੂੰ ਦਿਖਾ ਦਾਂ ਜੀ, ਬਿਲਕੁਲ ਪਿਓਰ ਕਾਟਨ ਮਲ ਦਾ ਦੁਪੱਟਾ ਆਉਣਾ। ਠੀਕ ਹੈ ਜੀ, ਦੁਪੱਟੇ ਦੀ ਲੁੱਕ ਚੈੱਕ ਕਰੋ। ਲਓ, ਦੁਪੱਟਾ ਕੋਈ ਛੋਟਾ ਨਹੀਂ ਹੈਗਾ ਜੀ, ਪੂਰਾ ਖੁੱਲਾ ਡੁੱਲਾ ਡਬਲ ਦੁਪੱਟਾ, ਦੇਖ ਸਕਦੇ ਹੋ ਤੁਸੀਂ। ਲਓ ਜੀ, ਬਿਲਕੁਲ ਪਿਓਰ ਕਾਟਨ, ਕਿਸੇ ਤਰ੍ਹਾਂ ਦਾ ਕੋਈ ਇਹਦੇ ਵਿੱਚ ਉਹ ਹਾਰਡ ਵਾਲਾ ਦੁਪੱਟਾ ਨਹੀਂ ਹੈਗਾ, ਬਿਲਕੁਲ ਸੌਫਟ ਮੁਲਾਇਮ ਆ। ਭਲਾ ਤੁਸੀਂ ਇਹਨੂੰ ਮੁੱਠੀ 'ਚ ਬੰਦ ਕਰ ਲਓ ਜੀ, ਬਿਲਕੁਲ ਸੌਫਟ ਮੁਲਾਇਮ। ਠੀਕ ਹੈ ਜੀ, ਪੂਰਾ ਖੁੱਲਾ ਡੁੱਲਾ ਦੁਪੱਟਾ ਰਹੂਗਾ ਜੀ। ਇਹ ਵਾਲੀ ਰਹੂਗੀ ਜੀ ਇਹਦੇ ਨਾਲ ਬਾਟਮ ਤੇ ਪ੍ਰਾਈਸ ਰਹਿਣੀ ਇਹ ਵਾਲੇ ਸੂਟ ਦੀ 500। ਠੀਕ ਹੈ ਜੀ, 500 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ, ਸੇਮ ਕਲਰ ਹੀ ਮਿਲ ਜਾਣੇ ਤੁਹਾਨੂੰ ਇਹਦੇ ਵਿੱਚ। ਤਿੰਨ ਚਾਰ ਸੂਟ ਲੈ ਸਕਦੇ ਹੋ ਤੁਸੀਂ ਸੇਮ ਕਲਰ। ਲਓ, ਇਹ ਸੇਮ ਕਲਰ ਦੇ ਸੂਟ ਤੁਹਾਨੂੰ ਮਿਲ ਜਾਣਗੇ ਇਹਦੇ ਵਿੱਚ। ਠੀਕ ਹੈ ਜੀ, ਕਿਉਂਕਿ ਬਹੁਤ ਸੋਹਣਾ ਪ੍ਰਿੰਟ ਹੈ ਇਹਦਾ, ਪ੍ਰਿੰਟਿੰਗ ਬਹੁਤ ਪਿਆਰੀ ਹੈ, ਸੂਟ ਬਹੁਤ ਸੋਹਣੇ ਆ ਜੀ ਇਹ। ਤੇ ਲਓ, ਅਗਲਾ ਸੂਟ ਮੈਂ ਤੁਹਾਨੂੰ ਚੈੱਕ ਕਰਵਾ ਦਾਂ ਜੀ ਇਹਦੇ ਵਿੱਚ। ਠੀਕ ਹੈ ਜੀ, ਇਹ ਸੀਗਾ ਸਕਿਨ ਬੇਸ ਦੇ ਵਿੱਚ ਆਣਾ। ਲਓ, ਅਗਲਾ ਕਲਰ, ਅਗਲਾ ਸੂਟ ਆਊਗਾ ਜੀ ਇਹਦੇ ਵਿੱਚ। ਲਓ, ਇੱਕ ਇਹ ਵਾਲਾ ਸੂਟ ਆਊਗਾ, ਇਹ ਵੀ ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ। ਲਓ ਜੀ, ਇਹ ਵੀ ਵਿਰਾਸਤ ਦਾ ਹੀ ਸੂਟ ਰਹਿਣਾ ਜੀ, ਬਿਲਕੁਲ ਪਿਓਰ ਕਾਟਨ ਹੈ ਜੀ, ਬਿਲਕੁਲ ਪਿਓਰ ਕਾਟਨ। ਉੱਪਰ ਐਦਾਂ ਬਹੁਤ ਸੋਹਣਾ ਵੀ ਨੈਕ ਬਣਿਆ ਹੋਇਆ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਜਿਹਾ ਵੀ ਨੈਕ ਬਣਿਆ ਹੋਇਆ, ਬਿਲਕੁਲ ਪਿਓਰ ਕਾਟਨ ਸਟੱਫ ਹੈ ਜੀ ਇਹ। ਇਹ ਵਾਲੀ ਰਹੂਗੀ ਜੀ ਇਹਦੇ ਨਾਲ ਬਾਟਮ। ਠੀਕ ਹੈ ਜੀ, ਇਹ ਬਾਟਮ ਰਹਿਣੀ ਹੈ। ਦੁਪੱਟਾ ਵੀ ਬਹੁਤ ਪਿਆਰਾ, ਬਿਲਕੁਲ ਪਿਓਰ ਕਾਟਨ ਦਾ ਦੁਪੱਟਾ ਰਹੂਗਾ ਜੀ ਇਹਦੇ ਨਾਲ। ਲਓ, ਚੈੱਕ ਕਰੋ ਜੀ, ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ ਜੀ, ਇਹ ਵਾਲਾ ਰਹੂਗਾ ਜੀ ਦੁਪੱਟਾ, ਠੀਕ ਹੈ। ਬਹੁਤ ਹੀ ਪਿਆਰਾ ਜਿਹਾ ਐਦਾਂ ਡੈਬੀ ਲਾਈਨਾਂ ਬਣੀਆਂ ਹੋਈਆਂ ਦੁਪੱਟੇ ਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਬਿਲਕੁਲ ਪਿਓਰ ਕਾਟਨ ਦਾ ਦੁਪੱਟਾ। ਪ੍ਰਾਈਸ ਰਹਿਣੀ ਹੈ ਜੀ ਇਹ ਵਾਲੇ ਸੂਟ ਦੀ ਸਿਰਫ 500। 500 ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਲਓ, ਇੱਕ ਇਹ ਵਾਲਾ ਸੂਟ ਰਹੂਗਾ ਜੀ। ਲਓ, ਚੈੱਕ ਕਰੋ ਜੀ, ਇਹ ਵੀ ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਉੱਪਰ ਇਹਦੇ ਨੈਕ ਟਾਈ ਬਣੀ ਹੋਈ ਹੈ। ਇੱਕ ਸੂਟ ਤੁਹਾਨੂੰ ਓਪਨ ਕਰ ਦਿੰਦੀ ਆ ਜੀ। ਲਓ, ਇੱਕ ਸੂਟ ਕਰ ਦਿੰਦੀ ਓਪਨ। ਉੱਪਰ ਨੈਕ ਟਾਈ ਬਣੀ ਹੋਈ ਹੈ, ਬਹੁਤ ਸੋਹਣੀ ਨੈਕ ਟਾਈ ਹੈ, ਚਿਕਨ ਸਿੱਪੀ ਵਰਕ ਦੀ ਨੈਕ ਟਾਈ ਬਣੀ ਹੋਈ ਹੈ ਜੀ। ਇਹ ਵਾਲੀ ਰਹੂਗੀ ਜੀ ਨਾਲ ਬਾਟਮ। ਲਓ, ਬਾਟਮ ਚੈੱਕ ਕਰ ਲਓ ਜੀ, ਇਹ ਬਾਟਮ ਰਹੂਗੀ ਜੀ। ਲਓ, ਦੁਪੱਟਾ ਤੁਹਾਨੂੰ ਦਿਖਾ ਦਿੰਨੇ ਆ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਰਹਿਣਾ, ਬਿਲਕੁਲ ਪਿਓਰ ਕਾਟਨ ਦਾ ਦੁਪੱਟਾ ਰਹਿਣਾ ਜੀ ਇਹਦੇ ਨਾਲ। ਲਓ, ਦੁਪੱਟੇ ਦੀ ਲੁੱਕ ਚੈੱਕ ਕਰੋ ਜੀ। ਲਓ, ਇਹ ਵਾਲਾ ਆਊਗਾ ਜੀ ਇਹਦੇ ਨਾਲ ਦੁਪੱਟਾ, ਬਹੁਤ ਹੀ ਪਿਆਰਾ ਜਿਹਾ ਪਿਓਰ, ਬਿਲਕੁਲ ਪਿਓਰ ਕਾਟਨ ਦਾ ਦੁਪੱਟਾ ਰਹਿਣਾ ਜੀ, ਖੁੱਲਾ ਡੁੱਲਾ ਦੁਪੱਟਾ ਰਹੂਗਾ। ਕਲਰ ਤੁਹਾਨੂੰ ਦਿਖਾ ਦਿੰਦੀ ਆ ਜੀ। ਲਓ, ਇੱਕ ਕਲਰ ਆਊਗਾ ਜੀ ਇਹ ਵਾਲਾ ਇਹਦੇ ਵਿੱਚ, ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਠੀਕ ਹੈ ਜੀ। ਇਹ ਨਾਲ ਰਹੂਗੀ ਜੀ ਬਾਟਮ, ਠੀਕ ਹੈ। ਇਹ ਵਾਲਾ ਰਹੂਗਾ ਨਾਲ ਦੁਪੱਟਾ, ਠੀਕ ਹੈ ਜੀ। ਇੱਕ ਕਲਰ ਇਹ ਵਾਲਾ ਆਊਗਾ। ਵਿਰਾਸਤ ਦੇ ਬਿਲਕੁਲ ਸੂਟ ਰਹਿਣ ਵਾਲੇ ਆ, ਪਿਓਰ ਕਾਟਨ ਆ ਜੀ ਇਹ। ਪ੍ਰਾਈਸ ਜੀ ਇਹਦੀ ਰਹਿਣੀ ਹੈ ਸਿਰਫ 500। ਇੱਕ ਇਹ ਵਾਲਾ ਕਲਰ ਆਉਣਾ ਸੀ ਇਹਦੇ ਵਿੱਚ। ਲਓ, ਇੱਕ ਕਲਰ ਇਹ ਵਾਲਾ ਆਊਗਾ ਜੀ, ਇਹ ਵੀ ਬਹੁਤ ਸੋਹਣਾ ਕਲਰ ਰਹਿਣ ਵਾਲਾ। ਇਹ ਕਲਰ ਚੈੱਕ ਕਰੋ ਜੀ। ਇੱਕ ਇਹ ਵਾਲਾ ਕਲਰ ਆਊਗਾ, ਠੀਕ ਹੈ ਜੀ। ਇੱਕ ਇਹ ਕਲਰ ਆਉਣਾ ਸੀ ਜੀ, ਇੱਕ ਇਹਦੇ ਵਿੱਚ ਕਲਰ ਆਊਗਾ, ਲਓ, ਗ੍ਰੇ ਸ਼ੇਡ ਦੇ, ਬਲੂ ਗ੍ਰੇ ਸ਼ੇਡ ਦੇ ਵਿੱਚ ਆਊਗਾ ਜੀ, ਠੀਕ ਹੈ ਜੀ। ਇਹ ਵਾਲੀ ਆਊਗੀ ਜੀ ਬਾਟਮ, ਬਲੂ ਗ੍ਰੇ ਸ਼ੇਡ ਦੇ ਵਿੱਚ ਦੁਪੱਟਾ ਆਉਣਾ, ਸੂਟ ਆਉਣਾ ਜੀ। ਇਹ ਚਾਰ ਕਲਰਾਂ ਦੇ ਵਿੱਚ ਰਹੂਗਾ ਜੀ ਤੁਹਾਡੇ ਕੋਲੇ, ਦੇਖ ਸਕਦੇ ਹੋ। ਇਹ ਚਾਰ ਕਲਰ ਹੈ, ਬਹੁਤ ਹੀ ਪਿਆਰੇ ਜਿਹੇ ਕਲਰ ਹੈ ਜੀ ਚਾਰੋਂ ਇਹ, ਤੇ ਬਿਲਕੁਲ ਪਿਓਰ ਕਾਟਨ ਸਟਾਫ ਰਹਿਣਾ। 500 ਇਹ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਹੈ, ਠੀਕ ਹੈ। ਜਿਹੜਾ ਤੁਹਾਨੂੰ ਕਲਰ ਪਸੰਦ ਆਉਂਦਾ, ਉਹਦੇ ਉੱਪਰ ਟਿਕ ਲਾ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਪ੍ਰਾਈਸ ਰਹਿਣੀ ਇਹ ਵਾਲੇ ਸੂਟ ਦੀ 500 ਜੀ। ਲਓ, ਇਸ ਤੋਂ ਅੱਗੇ ਮੈਂ ਤੁਹਾਨੂੰ ਸੂਟ ਦਿਖਾ ਦਾਂ। ਇਹ ਵੀ ਬਹੁਤ ਪਿਆਰਾ ਸੂਟ ਹੈ ਜੀ, ਇਹ ਵੀ ਵਿਰਾਸਤ ਦਾ ਰਹਿਣਾ, ਬਿਲਕੁਲ ਪਿਓਰ ਕਾਟਨ ਹੈ ਜੀ, ਕਿਉਂਕਿ ਭੈਣਾਂ ਨੂੰ ਕਾਫੀ ਮੰਗ ਸੀਗੀ ਕਾਟਨ ਦੇ ਸੂਟਾਂ ਦੀ, ਕਿਉਂਕਿ ਇਸ ਤੋਂ ਪਹਿਲਾਂ ਭੈਣਾਂ ਨੇ ਸਟਿਚਿੰਗ ਵੀ ਕਰਾਉਣੀ ਹੁੰਦੀ ਇਹਨਾਂ ਸੂਟਾਂ ਦੀ, ਹੈ ਨਾ। ਲਓ, ਇਹ ਨੈਕ ਟਾਈ ਬਣੀ ਹੋਈ, ਇਹਦੀ ਵੀ ਬਹੁਤ ਹੀ ਪਿਆਰੀ ਜੀ ਨੈਕ ਟਾਈ ਬਣੀ ਹੋਈ ਹੈ। ਮਹਿੰਦੀ ਜੀ ਸ਼ੇਡ ਚ ਆਉਣਾ ਜੀ, ਬਹੁਤ ਹੀ ਪਿਆਰਾ ਜਿਹਾ ਮਹਿੰਦੀ ਸ਼ੇਡ ਹੈ। ਇਹ ਬਾਟਮ ਆਊਗੀ ਜੀ, ਦੁਪੱਟਾ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਆ। ਸੂਟ ਬਹੁਤ ਸੋਹਣੇ ਰਹਿਣ ਵਾਲੇ ਆ, ਠੀਕ ਹੈ ਜੀ। ਲਓ, ਕਾਟਨ ਦੇ ਸੂਟ ਤਾਂ ਜਿੰਨੇ ਹੋਣ ਉਨੇ ਹੀ ਘੱਟ ਹੁੰਦੇ ਆ ਜੀ, ਠੀਕ ਹੈ।
ਤੇ ਲਓ ਭੈਣਾਂ, ਜਲਦੀ ਤੋਂ ਜਲਦੀ ਤੁਸੀਂ ਇਹ ਸੂਟ ਲੈ ਸਕਦੇ ਹੋ, ਆਉਣ ਵਾਲੀ ਗਰਮੀ ਦੇ ਲਈ ਪਹਿਲਾਂ ਹੀ ਸਟਿਚ ਕਰਵਾ ਸਕਦੇ ਹੋ। ਲਓ, ਇਹ ਵਾਲਾ ਰਹੂਗਾ ਜੀ ਦੁਪੱਟਾ ਦੇ ਨਾਲ। ਦੇਖੋ, ਦੁਪੱਟਾ ਐਦਾਂ ਨਹੀਂ ਹੋਊਗਾ ਵੀ ਛੋਟੇ ਜਿਹੇ ਦੁਪੱਟੇ ਆ, ਪੂਰੇ ਖੁੱਲੇ ਡੁੱਲੇ ਦੁਪੱਟੇ ਆਉਣੇ ਆ, ਬਿਲਕੁਲ ਪਿਓਰ ਕਾਟਨ ਦੇ। ਠੀਕ ਹੈ ਜੀ, ਇਹ ਦੁਪੱਟਾ ਰਹਿਣਾ। ਕਲਰ ਇਹ 'ਚ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਜੀ ਕਿਹੜੇ ਕਿਹੜੇ ਕਲਰ ਆਉਣੇ ਆ। ਲਓ ਚੈੱਕ ਕਰੋ ਜੀ, ਇੱਕ ਇਹ ਵਾਲਾ ਕਲਰ ਆਊਗਾ, ਇਹ ਵੀ ਬਹੁਤ ਸੋਹਣਾ ਕਲਰ ਹੈ। ਲਓ ਜੀ, ਇਹ ਵਾਲਾ ਰਹੂਗੀ ਜੀ ਬਾਟਮ। ਠੀਕ ਹੈ, ਦੁਪੱਟੇ ਦੀ ਲੁੱਕ ਸਾਰਿਆਂ ਦੀ ਇਦਾਂ ਦੀ ਆਉਣੀ ਹੈ। ਲਓ, ਇੱਕ ਆਊਗਾ ਜੀ ਇਹਦੇ ਵਿੱਚ ਮਸਟਰਡ ਕਲਰ, ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਮਸਟਰਡ ਸ਼ੇਡ। ਇੱਕ ਆਊਗਾ ਜੀ ਸੀ ਗ੍ਰੀਨ ਕਲਰ। ਲਓ, ਸੀ ਗ੍ਰੀਨ ਕਲਰ, ਇਹ ਵੀ ਬਹੁਤ ਪਿਆਰਾ ਕਲਰ ਹੈ ਸੀ ਗ੍ਰੀਨ ਵੀ। ਜਿਹੜਾ ਕਲਰ ਤੁਹਾਨੂੰ ਪਸੰਦ ਆਉਂਦਾ ਜੀ, ਉਹਦੇ ਉੱਪਰ ਤੁਸੀਂ ਟਿਕ ਲਾ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਪ੍ਰਾਈਸ ਸਿਰਫ ਤੁਹਾਨੂੰ ਇਹਦੀ 500 ਦਵਾਂਗੇ। ਠੀਕ ਹੈ ਜੀ, 500 ਦੇ ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਬਿਲਕੁਲ ਪਿਓਰ ਕਾਟਨ ਸਟੱਫ ਦੇ ਵਿੱਚ ਬਾਈ ਕਰ ਸਕਦੇ ਹੋ। ਠੀਕ ਹੈ ਜੀ, ਲਓ ਇਸ ਤੋਂ ਅੱਗੇ ਮੈਂ ਤੁਹਾਨੂੰ ਦਿਖਾ ਦਾਂ, ਅਗਲੇ ਸੂਟ ਜਿਹੜੇ ਆਉਣਗੇ ਜੀ, ਇਹ ਆਉਣਗੇ ਕਾਵਿਆ ਵਰਕ ਦੇ। ਲਓ ਜੀ, ਇਹ ਕਾਵਿਆ ਬ੍ਰਾਂਡ ਦੇ ਸੂਟ ਆਉਣੇ ਆ ਜੀ। ਠੀਕ ਹੈ ਜੀ, ਰੋਜ਼ਬਰੀ ਵੀ ਕਹਿ ਸਕਦੇ ਆ ਆਪਾਂ ਇਹਨੂੰ। ਬਹੁਤ ਸੋਹਣੇ ਸੂਟ ਰਹਿਣ ਵਾਲੇ ਆ। ਠੀਕ ਹੈ, ਚੈੱਕ ਕਰੋ ਜੀ। ਲਓ, ਇਹ ਵੀ ਚੈੱਕ ਕਰ ਲਓ, ਇਹਦੀ ਡਿਜ਼ਾਈਨਿੰਗ ਚੈੱਕ ਕਰੋ। ਨੈਕ ਟਾਈ ਬਣੀ ਹੋਈ ਹੈ, ਬਹੁਤ ਹੀ ਪਿਆਰੀ ਜੀ ਇਹਦੀ ਨੈਕ ਟਾਈ ਬਣੀ ਹੋਈ ਹੈ। ਸਟੱਫ ਬਿਲਕੁਲ ਫਾਈਨ ਹੈ, ਬਿਲਕੁਲ ਸੌਫਟ ਹੈ ਜੀ। ਲਓ, ਕਾਵਿਆ ਬ੍ਰਾਂਡ ਦੇ ਸੂਟ ਰਹਿਣੇ ਆ ਜੀ ਇਹ। ਇਹ ਵਾਲੀ ਆਉਣੀ ਹੈ ਜੀ ਇਹ ਨਾਲ ਬਾਟਮ। ਲਓ, ਇਹ ਬਾਟਮ ਆਊਗੀ ਜੀ ਤੇ ਦੁਪੱਟਾ ਤੁਹਾਨੂੰ ਦਿਖਾ ਦਿੰਦੇ ਆ। ਦੁਪੱਟਾ ਇਹਦੇ ਨਾਲ ਬਹੁਤ ਪਿਆਰਾ ਰਹਿਣਾ। ਲਓ, ਇਹ ਵਾਲਾ ਆਊਗਾ ਜੀ ਦੁਪੱਟਾ, ਚੈੱਕ ਕਰੋ ਜੀ। ਇਹ ਦੁਪੱਟਾ ਹੋਣਾ, ਨੀਚੇ ਟਸਲਸ ਲੱਗੇ ਹੋਏ ਆ ਦੁਪੱਟੇ ਨੀਚੇ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਇਹ ਵਾਲਾ ਆਊਗਾ ਦੁਪੱਟਾ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਤੇ ਇਹ ਵਾਲੇ ਸੂਟ ਦੀ ਪ੍ਰਿੰਟਿੰਗ ਹੈ। ਠੀਕ ਹੈ, ਪ੍ਰਾਈਸ ਇਹ ਵਾਲੇ ਸੂਟ ਦੀ 850 ਰਹਿਣੀ ਆ। ਠੀਕ ਹੈ ਜੀ, ਕਾਵਿਆ ਬ੍ਰਾਂਡ ਦਾ ਸੂਟ ਹੈ, ਇਹਦੀ ਪ੍ਰਾਈਸ ਰਹਿਣੀ ਆ 850। 850 ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਪ੍ਰਾਈਸ ਰਹੂਗੀ 850 ਜੀ। ਆਊਗਾ ਜੀ ਬਲੈਕ ਦੇ ਵਿੱਚ ਨੈਕ ਟਾਈ, ਬਹੁਤ ਹੀ ਪਿਆਰੀ ਜੀ ਨੈਕ ਟਾਈ ਹੈ। ਠੀਕ ਹੈ, ਨੈਕ ਟਾਈ ਬਣੀ ਹੋਈ ਹੈ ਜੀ, ਕਾਵਿਆ ਬ੍ਰਾਂਡ ਦਾ ਸੂਟ ਰਹਿਣਾ। ਬਾਟਮ ਮੈਂ ਤੁਹਾਨੂੰ ਦਿਖਾ ਦਿੰਦੀ ਆ ਜੀ, ਇਹ ਵਾਲੀ ਆਉਣੀ ਹੈ ਬਾਟਮ। ਬਾਟਮ ਵੀ ਬਹੁਤ ਪਿਆਰੀ ਹੈ। ਲਓ, ਬਾਟਮ ਦੀ ਲੁੱਕ ਚੈੱਕ ਕਰੋ ਜੀ, ਬਾਟਮ ਬਹੁਤ ਸੋਹਣੀ ਬਾਟਮ ਰਹਿਣ ਵਾਲੀ ਇਹਦੇ ਵਿੱਚ, ਦੇਖ ਸਕਦੇ ਹੋ ਬਾਟਮ। ਲਓ, ਠੀਕ ਹੈ ਜੀ, ਇਸ ਤੇ ਇਹ ਬਾਟਮ ਆਉਣੀ ਹੈ ਤੇ ਨਾਲ ਤੁਹਾਨੂੰ ਮੈਂ ਦੁਪੱਟਾ ਦਿਖਾ ਦਿੰਦੀ ਹਾਂ, ਦੁਪੱਟਾ ਬਹੁਤ ਸੋਹਣਾ ਰਹਿਣਾ ਇਹਦਾ। ਲਓ, 850 ਇਹਦੀ ਪ੍ਰਾਈਸ ਰਹਿਣੀ ਹੈ ਜੀ ਇਹ ਵਾਲੇ ਸੂਟ ਦੀ। ਚੈੱਕ ਕਰੋ ਜੀ, ਇਹ ਦੁਪੱਟਾ ਰਹੂਗਾ ਜੀ, ਬਹੁਤ ਹੀ ਪਿਆਰਾ ਜਿਹਾ ਦੁਪੱਟਾ। ਇਹ ਨਾਲ ਸੂਟ ਲਾ ਲਓ ਜੀ, ਸੂਟ ਲਾ ਕੇ ਦਿਖਾ ਦਿੰਦੀ ਹਾਂ। ਤੇ ਇਹ ਨਾਲ ਰਹੂਗਾ ਜੀ ਦੁਪੱਟਾ। ਠੀਕ ਹੈ, ਇਹ ਦੁਪੱਟੇ ਦੀ ਲੁੱਕ ਹੈ ਇਹਦੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਇਹਦੇ ਵਿੱਚ ਲਓ ਜੀ, ਇਹ ਆਊਗਾ ਜੀ ਮਸਟਰਡ ਕਲਰ। ਇਹਦੀ ਬਾਟਮ ਤੁਹਾਨੂੰ ਚੈੱਕ ਕਰਵਾ ਦਿੰਦੇ, ਇਹਦੀ ਵੀ ਬਾਟਮ ਬਹੁਤ ਪਿਆਰੀ ਆ। ਲਓ ਜੀ, ਇਹ ਵਾਲੀ ਆਊਗੀ ਜੀ ਬਾਟਮ ਇਹਦੀ, ਐਦਾਂ ਹੀ ਜਿਗ ਜੈਗ ਵਾਲੀ ਬਾਟਮ ਆਉਣੀ ਇਹਦੇ ਨਾਲ। ਠੀਕ ਹੈ ਜੀ, ਬਾਟਮ ਦੀ ਲੁੱਕ ਹੈ। ਲਓ, ਤੇ ਨਾਲ ਦੁਪੱਟਾ ਰਹਿਣਾ ਬਹੁਤ ਹੀ ਪਿਆਰਾ ਜਿਹਾ।
ਦੁਪੱਟਾ ਦਿਖਾ ਦਾਂ ਤੁਹਾਨੂੰ, ਬਹੁਤ ਸੋਹਣਾ ਦੁਪੱਟਾ ਰਹਿਣਾ ਇਹਦੇ ਨਾਲ। ਲਓ ਚੈੱਕ ਕਰੋ ਜੀ, ਇਹ ਦੁਪੱਟਾ ਰਹੂਗਾ। ਮਸਟਰਡ ਜਿਹੀ ਸ਼ੇਡ ਆਉਣੀ ਹੈ ਇਹਦੀ। ਪ੍ਰਾਈਸ ਇਹਦੀ ਰਹਿਣੀ ਹੈ 850। ਇਹਦੀ ਸੂਟ ਦੀ ਪ੍ਰਾਈਸ 850 ਰਹਿਣੀ ਹੈ ਜੀ। ਲਓ, ਇੱਕ ਇਹ ਵਾਲਾ ਕਲਰ ਆਊਗਾ ਜੀ, ਇਹ ਕਲਰ ਬਹੁਤ ਸੋਹਣਾ ਜੀ। ਠੀਕ ਹੈ, ਨਾ ਇਹਨੂੰ ਕਹਿ ਸਕਦੇ ਆਪਾਂ ਕੌਫੀ, ਨਾ ਵਾਈਨ, ਬਹੁਤ ਪਿਆਰਾ ਕਲਰ ਹੈ। ਲਓ ਜੀ, ਸੂਟ ਚੈੱਕ ਕਰੋ ਜੀ, ਬਹੁਤ ਸੋਹਣੀ ਲੁੱਕ ਹੈ ਸੂਟ ਦੀ। ਲਓ, ਇਹ ਵਾਲੀ ਰਹੂਗੀ ਜੀ ਬਾਟਮ, ਤੁਹਾਨੂੰ ਬਾਟਮ ਵੀ ਦਿਖਾ ਦਿੰਦੇ ਆ। ਇਹ ਵਾਲੀ ਬਾਟਮ ਦਾ ਡਿਜ਼ਾਈਨ ਰਹਿਣੀ, ਬਾਟਮ ਦੀ ਡਿਜ਼ਾਈਨਿੰਗ ਦੇਖੋ ਜੀ ਕਿੰਨੀ ਸੋਹਣੀ ਹੈ ਇਹਦੀ, ਬਹੁਤ ਸੋਹਣੀ ਬਾਟਮ ਦੀ ਡਿਜ਼ਾਈਨਿੰਗ ਹੈ। ਠੀਕ ਹੈ ਜੀ। ਲਓ, ਇੱਕ ਸੂਟ ਤੁਹਾਨੂੰ ਓਪਨ ਹੀ ਕਰ ਦਿੰਦੇ ਪੂਰਾ। ਚੈੱਕ ਕਰੋ ਜੀ, ਨੈਕ ਟਾਈ ਬਹੁਤ ਹੀ ਪਿਆਰੀ ਜੀ ਨੈਕ ਟਾਈ ਬਣੀ ਹੋਈ ਹੈ, ਦੇਖ ਸਕਦੇ ਹੋ ਤੁਸੀਂ, ਹੈਂਡ ਵਰਕ ਹੋਇਆ ਨੈਕ ਦੇ ਉੱਪਰ। ਤੇ ਇਹ ਵਾਲੀ ਆਊਗੀ ਜੀ ਇਹਦੇ ਨਾਲ ਬਾਟਮ, ਪੂਰੀ ਖੁੱਲੀ ਡੁੱਲੀ ਬਾਟਮ ਰਹਿਣ ਵਾਲੀ ਹੈ। ਪ੍ਰਾਈਸ ਇਹਦਾ ਵੀ 850 ਰਹੂਗਾ ਜੀ, ਬ੍ਰਾਂਡ ਦਾ ਸੂਟ ਆ ਇਹ। ਲਓ, ਦੁਪੱਟਾ ਇਸ ਤੋਂ ਵੀ ਸੋਹਣਾ ਜੀ ਇਹਦਾ। ਦੁਪੱਟਾ ਦੇਖੋ ਜੀ, ਦੁਪੱਟਾ ਬਹੁਤ ਪਿਆਰਾ ਇਹਦੇ ਨਾਲ, ਟਸਲਸ ਲੱਗੇ ਆ ਦੁਪੱਟੇ ਦੇ ਨੀਚੇ। ਲਓ, ਦੁਪੱਟਾ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਇਹਦਾ, ਬਿਲਕੁਲ ਪਿਓਰ ਕਾਟਨ, ਖੁੱਲਾ ਡੁੱਲਾ ਦੁਪੱਟਾ। ਪ੍ਰਾਈਸ ਇਹ ਵਾਲੇ ਸੂਟ ਦੀ ਰਹਿਣੀ ਹੈ 850। ਠੀਕ ਹੈ, 850 ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲ। ਇਹਦੇ ਵਿੱਚ ਤੁਹਾਨੂੰ ਕਲਰ ਦਿਖਾ ਦਿੰਦੇ ਆ। ਲਓ ਜੀ, ਇਹ ਆਊਗਾ ਮਹਿੰਦੀ ਮਸਟਰਡ। ਇਹਦੇ ਨੀਚੇ ਵੀ ਤੁਸੀਂ ਦੇਖ ਸਕਦੇ ਹੋ ਐਦਾਂ ਪੱਟੀ ਲੱਗੀ ਹੋਈ ਹੈ ਜੀ। ਠੀਕ ਹੈ, ਇਹ ਵਾਲੀ ਆਊਗੀ ਜੀ ਨੈਕ ਟਾਈ, ਕਲਰ ਬਹੁਤ ਪਿਆਰਾ ਜੀ ਇਹ। ਬਾਟਮ ਦਿਖਾ ਦਿੰਦੇ ਆ, ਐਦਾਂ ਹੀ ਬਾਟਮ ਆਉਣੀ ਹੈ ਸੇਮ ਮਹਿੰਦੀ, ਡਿਜ਼ਾਈਨਿੰਗ ਅਲੱਗ ਆ ਬਾਟਮ ਦੀ। ਦੁਪੱਟਾ ਦਿਖਾ ਦਿੰਦੇ ਆ, ਦੁਪੱਟਾ ਵੀ ਬਹੁਤ ਸੋਹਣਾ ਰਹਿਣਾ ਇਹਦਾ। ਲਓ ਜੀ, ਇਹ ਦੁਪੱਟਾ ਆਊਗਾ ਜੀ, ਇਹ ਦੁਪੱਟੇ ਦੀ ਲੁੱਕ ਹੈ। ਬਹੁਤ ਪਿਆਰਾ ਸੂਟ ਹੈ ਜੀ, ਕਲਰ ਦੇਖੋ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। 850 ਇਹਦੀ ਪ੍ਰਾਈਸ ਰਹਿਣੀ ਹੈ ਜੀ। ਠੀਕ ਹੈ ਜੀ, 850 ਇਹਦੀ ਪ੍ਰਾਈਸ ਰਹੂਗੀ ਇਹ ਵਾਲੇ ਸੂਟ ਦੀ। ਲਓ, ਇੱਕ ਇਹਦੇ ਵਿੱਚ ਆਊਗਾ ਮਹਿਰੂਨ ਕਲਰ, ਚੈੱਕ ਕਰੋ ਜੀ, ਇਹ ਮਹਿਰੂਨ ਕਲਰ ਆਊਗਾ, ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ ਮਹਿਰੂਨ ਦੇ ਵਿੱਚ। ਦੁਪੱਟਾ ਤੁਹਾਨੂੰ ਮੈਂ ਖੋਲ ਕੇ ਦਿਖਾ ਦਾਂ, ਬਹੁਤ ਸੋਹਣਾ ਦੁਪੱਟਾ ਰਹਿਣਾ। 850 ਦੀ ਪ੍ਰਾਈਸ ਹੈ ਜੀ। ਠੀਕ ਹੈ ਜੀ, ਜੈਨੂਅਨ ਪ੍ਰਾਈਸ ਦੇ ਵੀ ਮਿਲਣਗੇ, ਸਭ ਤਰ੍ਹਾਂ ਦੇ ਸੂਟ ਮਿਲਣਗੇ ਤੁਹਾਨੂੰ ਸਾਡੇ ਕੋਲੋਂ। ਠੀਕ ਹੈ ਜੀ, ਰੀਵਾ ਬ੍ਰਾਂਡ ਦੇ ਵੀ ਮਿਲਣਗੇ, ਰਾਮਟੈਕਸ ਦੇ ਵੀ ਮਿਲਣਗੇ, ਠੀਕ ਹੈ ਜੀ, ਏਕੇ ਟੈਕਸ ਦੇ ਵੀ ਮਿਲਣਗੇ, ਐਸਕੇ ਬ੍ਰਾਂਡ ਦੇ ਮਿਲਣਗੇ, ਸਭ ਤਰ੍ਹਾਂ ਦੇ ਕਾਟਨ ਦੇ ਸੂਟ ਆਣਗੇ। ਡੇਲੀ ਵੀਡੀਓ ਦੇਖੋ ਜੀ ਸਾਡੀ, ਠੀਕ ਹੈ। ਡੇਲੀ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ।
ਲਓ, ਇੱਕ ਇਹ ਵਾਲਾ ਸੂਟ ਰਹੂਗਾ ਜੀ। ਇਹ ਵੀ ਬਹੁਤ ਸੋਹਣਾ ਸੂਟ ਹੈ ਜੀ, ਚੈੱਕ ਕਰੋ। ਠੀਕ ਹੈ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਇਹਦਾ ਵੀ ਦੁਪੱਟਾ ਚੈੱਕ ਕਰ ਲਓ, ਨੈਕ ਟਾਈ ਬਣੀ ਹੋਈ ਹੈ, ਡਿਜ਼ਾਈਨਿੰਗ ਬਹੁਤ ਸੋਹਣੀ ਆ। ਠੀਕ ਹੈ ਜੀ, ਡਿਜ਼ਾਈਨ ਅਸੀਂ ਸੂਟਾਂ ਦੇ ਤੁਹਾਡੇ ਵਾਸਤੇ ਚੁਣ ਚੁਣ ਕੇ ਲੈ ਕੇ ਆਉਂਦੇ ਹਾਂ, ਡਿਫਰੈਂਟ ਜਿਹੇ ਡਿਜ਼ਾਈਨ ਲੈ ਕੇ ਆਉਣੀ ਹੁੰਦੀ ਆ ਵੀ ਹਰ ਭੈਣ ਨੂੰ ਪਸੰਦ ਆਵੇ। ਇਹ ਦੁਪੱਟੇ ਦੀ ਲੁੱਕ ਹੈ ਜੀ। ਠੀਕ ਹੈ, ਪ੍ਰਾਈਸ ਰਹਿਣੀ ਹੈ 850। ਇਹ ਸਨ ਅੱਜ ਦੇ ਸਾਡੇ ਕੋਟਨ ਦੇ ਸੂਟ। ਇਹਨਾਂ 'ਚ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਰਡਰ ਬੁੱਕ ਕਰ ਸਕਦੇ ਹੋ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਆਵਾਂਗੇ ਜੀ। ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।